ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ ਕਿ ਆਸਣ ਜੋੜ ਲੈਣੇ ਹੈਗੇ, ਬੈਕ ਦਾ ਤੇ ਫਰੰਟ ਦਾ ਦੋਨੋਂ ਇਸ ਤਰੀਕੇ ਨਾਲ ਆਸਣ ਜੋੜ ਕੇ, ਫਿਰ ਉਸ ਤੋਂ ਬਾਅਦ ਜਿਹੜੀ ਇਹ ਵਾਲੀ ਸਾਂਝੀ ਕਰੀਜ਼ ਹੁੰਦੀ ਹੈ, ਇੱਥੇ ਆਹ ਵਾਲਾ ਜਿਹੜਾ ਆਪਣਾ ਵਲ ਹੁੰਦਾ ਸੈਂਟਰ ਦੀ ਕਰੀਜ਼ ਵਾਲਾ, ਇਹ ਪਾ ਲੈਣਾ ਤੁਸੀਂ। ਐਦਾਂ ਕਰਕੇ ਸੀਨ ਲਗਾ ਲੈਣੀ ਹੈਗੀ 3-4 ਇੰਚ ਦੀ। ਇਹ ਸੀਨ ਲਗਾਉਣ ਤੋਂ ਬਾਅਦ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਮੈਂ ਇੱਕ ਸਾਈਡ ਦੇ ਵਲ ਪਾ ਲਏ ਸੀ ਐਕਚੁਅਲੀ, ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਦੂਸਰੀ ਸਾਈਡ ਦੇ ਆਪਾਂ ਕਿੱਦਾਂ ਪਾਉਣੇ ਆ ਵਲ। ਤੇ ਹੁਣ ਆਪਾਂ ਸਟਾਰਟ ਕਰਾਂਗੇ ਇਹਦੇ ਵਲ ਪਾਉਣੇ। ਤੇ ਜਦੋਂ ਆਪਾਂ ਵਲ ਪਾਵਾਂਗੇ ਇਹਦੇ, ਤਾਂ ਪਲੀਜ਼ ਤੁਸੀਂ ਧਿਆਨ ਰੱਖਣਾ ਕਿ ਜਿਹੜੇ ਇਹਦੇ ਵਲ ਆ ਉਹ 7 ਤੋਂ 7 ਇੰਚ ਦੇ ਵਿੱਚ ਵਿੱਚ ਹੋਣੇ ਚਾਹੀਦੇ, ਇਸ ਤੋਂ ਵੱਧ ਨਹੀਂ ਹੋਣੇ ਚਾਹੀਦੇਗੇ। ਤੇ ਇਸ ਤਰੀਕੇ ਨਾਲ ਆਪਾਂ ਇੱਥੋਂ 1-1.5 ਇੰਚ ਦਾ ਮਾਰਜਨ ਰੱਖ ਕੇ ਤੇ ਵਲ ਪਾਉਣੇ ਸਟਾਰਟ ਕਰਾਂਗੇ। ਤੇ ਐਦਾਂ ਐਦਾਂ ਕਰਕੇ ਤੁਸੀਂ ਵਲ ਪਾਉਂਦੇ ਜਾਣੇ ਆ। ਜਿਹੜੇ ਤੁਹਾਡੇ ਸਟਾਰਟਿੰਗ ਵਾਲੇ ਵਲ ਹੁੰਦੇ ਆ, ਉਹ ਪਲੀਜ਼ ਤੁਸੀਂ ਡੂੰਘੇ ਪਾ ਸਕਦੇ ਹੋਗੇ, ਤੇ ਜਿਹੜੇ ਐਂਡ ਵਾਲੇ ਵਲ ਹੁੰਦੇ ਉਹ ਜ਼ਿਆਦਾ ਡੂੰਘੇ ਨਹੀਂ ਪਾਉਣੇ। ਉਹਦੇ ਨਾਲ ਕੀ ਹੁੰਦਾ ਹੈ ਕਿ ਆਪਣੀ ਜਿਹੜੀ ਸਾਈਡ ਤੋਂ ਜਿਹੜਾ ਹੁੰਦਾ ਹੈਗਾ, ਉੱਥੇ ਵਲ ਪੈਣੇ ਸ਼ੁਰੂ ਹੋ ਜਾਂਦੇ, ਤੇ ਆਪਣੀ ਜਿਹੜੀ ਸਟ੍ਰੇਟ ਬਾਟਮ ਦੀ ਸਾਈਡ ਹੁੰਦੀ ਹੈ, ਉਹ ਤੁਸੀਂ ਦੇਖੀ ਹੋਊਗੀ, ਬਿਲਕੁਲ ਪਲੇਨ ਹੁੰਦੀ ਹੈਗੀ ਪਲਾਜੋ ਤਰ੍ਹਾਂ। ਤੇ ਇਸ ਤਰੀਕੇ ਨਾਲ ਤੁਸੀਂ ਵਲ ਪਾਉਂਦੇ ਜਾਓ। ਤੁਹਾਡੇ ਇਹ ਵਲ ਜਿਹੜੇ ਹੁੰਦੇ ਆ, ਇਹ 7 ਜਾਂ 8 ਹੀ ਪੈਣੇ ਚਾਹੀਦੇ ਹੈਗੇ, ਵੱਧ ਤੋਂ ਵੱਧ 8 ਹੁੰਦੇ ਹੈਗੇ ਜਾਂ 9, 9 ਤੋਂ ਵੱਧ ਤੁਸੀਂ ਵਲ ਨਹੀਂ ਪਾਉਣੇਗੇ। ਤੇ ਬਸ ਇਹਨੂੰ 7 ਤੇ 7.5 ਇੰਚ ਦੇ ਵਿੱਚ ਵਿੱਚ ਵਲ ਪਾਉਣੇ ਹੁੰਦੇ ਆ। ਤੇ ਇਹ ਆਪਾਂ ਜਿਹੜੀ ਰੈਡੀ ਕਰਦੇ ਪਏ ਆ ਬਾਟਮ, ਇਹ ਆਪਾਂ ਮਤਲਬ ਕਿ 25 ਇੰਚ, 24 ਇੰਚ ਬੈਲਟ ਦੀ, ਇਹ ਆਪਾਂ ਜਿਹੜੀ ਆਪਣੀ ਹੈਗੀ ਬਾਟਮ, ਉਹ ਰੈਡੀ ਕਰਦੇ ਪਏ ਹੈਗੇ 24-25 ਇੰਚ ਬੈਲਟ ਵਾਲੀ। ਇਸ ਤਰੀਕੇ ਨਾਲ ਤੁਸੀਂ ਵਲ ਪਾਉਂਦੇ ਜਾਣੇ ਹੈਗੇ, ਦੇਖੋ। ਤੇ ਇਹ ਵਾਲੇ ਵਲ ਥੋੜ੍ਹੇ ਜਿਹੇ ਛੋਟੇ ਪਾਉਣੇ ਆ ਆਪਾਂ, ਤੇ ਜਿਹੜਾ ਆਹ ਵਾਲਾ ਵਲ ਹੈ, ਇਹਨੂੰ ਇਸ ਤਰੀਕੇ ਨਾਲ ਪਾਉਣਾ। ਓਕੇ, ਲਓ ਜੀ, ਪਹਿਲੋਂ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਫਰੰਟ ਵਾਲੇ ਵਲ ਪਾਵਾਂਗੇ, ਦੋਨੋਂ ਸਾਈਡ ਦੇ ਵਲ ਪਾ ਕੇ ਫਰੰਟ ਵਾਲੇ, ਉਸ ਤੋਂ ਬਾਅਦ ਆਪਾਂ ਬੈਕ ਦੇ ਪਾਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਾਡੀ ਬਾਟਮ। ਇਸ ਤਰੀਕੇ ਨਾਲ ਤੁਸੀਂ ਵਲ ਪਾਓ। ਓਕੇ, ਹੁਣ ਮੈਂ ਤੁਹਾਨੂੰ ਇਹ ਨਾਪ ਕੇ ਦੱਸਦੀ ਹਾਂ ਕਿ ਆਪਣੇ ਕਿੰਨੇ ਕਿੰਨੇ ਇੰਚ ਦੇ ਵਿੱਚ ਪਏ ਹੋਏ ਆ। ਦੇਖੋ ਜੀ, ਆਪਣੇ ਵੈਸੇ 6.5 ਦੇ ਵਿੱਚ ਹੀ ਆ ਗਏ ਆ, ਤੇ ਆ ਤੁਸੀਂ ਵੀ ਇੰਨੇ ਦੇ ਵਿੱਚ ਹੀ ਲਿਆਉਣੇ ਹੈਗੇ। ਲਓ ਜੀ, 6.5 ਇੰਚ ਦੇ ਵਿੱਚ ਇੱਧਰੋਂ ਆਏ ਆ ਤੇ 6.5 ਇੰਚ ਦੇ ਵਿੱਚ ਇੱਧਰੋਂ ਆਏ ਆ, ਦੋਨੋਂ ਇੱਕ ਸਾਈਡ ਇੱਕੋ ਜਿਹੇ ਆਏ ਹੈਗੇ। 1, 2, 3, 4, 5, 6, 7, 8, 1, 2, 3, 4, 5, 6, 7, 8। 8 ਵਾਲ ਹੀ ਆਪਾਂ ਇੱਧਰ ਪਾਏ ਆ ਤੇ 8 ਹੀ ਇੱਧਰ ਪਾਏ ਆ। ਓਕੇ, ਜਿਹੜਾ ਇਹ ਵਾਲਾ ਵਲ ਹੈ, ਇਹ ਤੁਹਾਡਾ ਲਾਸਟ ਵਲ ਆਉਣਾ ਚਾਹੀਦਾ। ਜੇ ਤੁਸੀਂ ਪਾਉਣਾ ਇਸ ਤੋਂ ਬਾਅਦ ਜਿਹੜਾ ਵਲ ਪੈਂਦਾ ਹੈਗਾ, ਜੇਕਰ ਤੁਸੀਂ ਪਾਉਣਾ ਇਸ ਤੋਂ ਬਾਅਦ ਤਾਂ ਛੋਟਾ ਜਿਹਾ ਪਾ ਸਕਦੇ ਹੋ, ਜੇ ਤੁਹਾਡੇ ਕੋਲ ਜ਼ਿਆਦਾ ਹੈ ਕੱਪੜਾ, ਤੇ ਇਸ ਤਰੀਕੇ ਨਾਲ ਛੋਟਾ ਜਿਹਾ ਪਾਉਣਾ, ਪਰ ਨਹੀਂ, ਆਪਾਂ ਜਿਹੜਾ ਇਹ ਵਲ ਆਪਾਂ ਲਾਸਟ ਤੇ ਹੀ ਲੈ ਕੇ ਆਈਦਾ ਹੈਗਾ। ਇਹਦੇ ਨਾਲ ਕੀ ਹੁੰਦਾ ਕਿ ਬਾਟਮ ਦੇ ਇਸ ਤੋਂ ਪਿੱਛੇ ਜਿਹੜੇ ਵਲ ਹੁੰਦੇ ਉਹ ਸਾਈਡ ਦੇ ਵਲ ਨਹੀਂ ਆਉਂਦੇਗੇ। ਹੁਣ ਆਪਾਂ ਇਹਦੀ ਬੈਲਟ ਰੈਡੀ ਕਰਾਂਗੇ ਤੇ ਆਪਾਂ ਕਰਾਂਗੇ ਇਹਦੀ ਬੈਲਟ ਰੈਡੀ।
ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਦੀ ਜਿਹੜੀ ਹੈਗੀ ਹੈ ਬੈਲਟ, ਉਹ ਵੀ ਅਟੈਚ ਕਰਕੇ ਦਿਖਾਵਾਂਗੇ। ਬੰਦ ਕਰ ਲਓ ਮਾੜਾ। ਬੈਲਟ ਹੈ ਉਹ ਆਪਾਂ ਰੈਡੀ ਕਰ ਲਈ ਸੀ 24 ਇੰਚ, ਤੁਸੀਂ ਦੇਖ ਸਕਦੇ ਹੋ ਆਪਾਂ 24 ਇੰਚ ਦੀ ਬੈਲਟ ਰੈਡੀ ਕੀਤੀ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਹਦੇ ਨਾਲ ਜੁਆਇੰਟ ਕਰਾਂਗੇ ਬਾਟਮ ਨਾਲ। ਤੇ ਬਾਟਮ ਨਾਲ ਆਪਾਂ ਕਿਵੇਂ ਜੁਆਇੰਟ ਕਰਾਂਗੇ, ਇਹਨੂੰ ਸਟਾਰਟਿੰਗ ਤੋਂ ਹੀ ਕਰਾਂਗੇ, ਠੀਕ ਹੈ। ਫਰੰਟ ਵਾਲਾ ਜਿਹੜਾ ਹੈਗਾ ਸਾਈਡ ਆ, ਉਹ ਆਪਾਂ ਪਹਿਲੋਂ ਜੁਆਇੰਟ ਕਰਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਪਹਿਲੋਂ ਫਰੰਟ ਵਾਲੀ ਸਾਈਡ ਤੋਂ ਜੋੜਨਾ ਇਸ ਨੂੰ, ਫਿਰ ਉਸ ਤੋਂ ਬਾਅਦ ਪਹਿਲੋਂ ਫਰੰਟ ਵਾਲੀ ਸਾਈਡ ਤੋਂ ਜੋੜ ਕੇ ਪਿੱਛੇ ਤੱਕ ਲੈ ਜਾਣਾ ਆਪਾਂ। ਇਸ ਤਰੀਕੇ ਨਾਲ ਤੁਸੀਂ ਇਹਨੂੰ ਜੋੜਦੇ ਜਾਣਾ ਹੈਗਾ। ਤੁਹਾਡਾ ਜਿਹੜਾ ਆਹ ਵਾਲਾ ਮਾਰਜਨ ਹੈ, ਇਹ ਅੱਧਾ ਇੰਚ ਦਾ ਹੋਣਾ ਚਾਹੀਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਾਂ ਇੱਥੋਂ ਮਾਰਜਨ ਜਿਹੜਾ ਇਹ ਵਾਲਾ ਕੱਪੜਾ ਛੱਡਦੇ ਹਾਂ, ਉਹ ਘੱਟ ਛੱਡ ਲੈਂਦੇ ਆ। ਫਿਰ ਉਹਦੇ ਨਾਲ ਐਕਚੁਅਲੀ ਜਦੋਂ ਆਪਾਂ ਸੂਟ ਨੂੰ ਓਵਰਲੌਕ ਕਰਦੇ ਹਾਂ ਤੇ ਉਦੋਂ ਦਿੱਕਤ ਆਉਂਦੀ ਆ। ਤੁਸੀਂ ਅੱਧਾ ਇੰਚ ਮਾਰਜਨ ਇੱਥੋਂ ਰੱਖਿਆ ਕਰੋ ਪਲੀਜ਼, ਕਿਉਂਕਿ ਜਦੋਂ ਆਪਾਂ ਆਹ ਵਾਲੀ ਚੀਜ਼ ਨੂੰ ਇੰਟਰਲੋਕ ਕਰਦੇ ਹਾਂ ਤੇ ਫਿਰ ਉਹ ਕੱਪੜਾ ਵਿੱਚੋਂ ਨਿਕਲਦਾ ਹੈਗਾ ਤੇ ਇੰਟਰਲੋਕ ਚੰਗੀ ਤਰ੍ਹਾਂ ਨਹੀਂ ਹੁੰਦਾ। ਤਾਂ ਕਰਕੇ ਤੁਸੀਂ ਇੱਥੋਂ ਅੱਧਾ ਇੰਚ ਦਾ ਮਾਰਜਨ ਰੱਖਿਆ ਕਰੋ। ਤੇ ਹੁਣ ਆਪਾਂ ਇਦਾਂ ਹੀ ਜੋੜ ਕੇ ਇਹਨੂੰ ਲੈ ਕੇ ਚੱਲਾਂਗੇ ਬੈਕ ਤੱਕ। ਤੇ ਜਿਹੜਾ ਬੈਕ ਤੇ ਵਲ ਪਾਉਣਾ, ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਕਿੱਦਾਂ ਪਾਉਣਾ, ਕਿੰਨੇ ਇੰਚ ਤੇ ਪਾਉਣਾ ਹੈਗਾ, ਠੀਕ ਹੈ। ਉਹ ਜਦੋਂ ਤੁਸੀਂ ਬੈਲਟ ਨੂੰ ਜੋੜ ਕੇ ਐਂਡ ਤੱਕ ਲੈ ਕੇ ਜਾਓਗੇ ਤਾਂ ਤੁਹਾਡਾ ਆਪਣੇ ਆਪ ਹੀ ਜਿਹੜਾ ਵਲ ਹੈਗਾ ਉਹ ਵਿੱਚੋਂ ਨਿਕਲ ਆਵੇਗਾ, ਜਿਹੜਾ ਕੱਪੜਾ ਉਹ ਵੱਧ ਜਾਏਗਾ ਤੇ ਤੁਹਾਡਾ ਜਿਹੜਾ ਵਲ ਆ ਉਹ ਆਪਣੇ ਆਪ ਵਿੱਚੋਂ ਨਿਕਲ ਆਉਣਾ ਇਹਨੇ। ਦੇਖੋ ਤੁਸੀਂ ਕਿੱਦਾਂ ਆਪਾਂ ਜਿੱਦਾਂ ਜਿੱਦਾਂ ਇਹਨੂੰ ਜੁਆਇੰਟ ਕਰਦੇ ਜਾਂਦੇ ਆ, ਉਸ ਤਰੀਕੇ ਨਾਲ ਇੰਨਾ ਆਪਣਾ ਜਿਹੜਾ ਕੱਪੜਾ ਹੈ ਉਹ ਵੱਧ ਗਿਆ, ਠੀਕ ਹੈ। ਆਹ ਦੇਖੋ, ਮੇਰੀ ਬੈਲਟ ਦਾ ਨਿਸ਼ਾਨ ਇੱਥੇ ਆਇਆ ਹੈਗਾ ਤੇ ਜਿਹੜਾ ਆਪਣਾ ਬਾਟਮ ਦਾ ਨਿਸ਼ਾਨ ਹੈ ਉਹ ਇੱਥੇ ਹੈ। ਸੀਨ ਬਾਟਮ ਵਾਲੀ ਇਹ ਰਹਿ ਗਈ ਤੇ ਬੈਲਟ ਵਾਲੀ ਇਹ ਰਹਿ ਗਈ। ਹੁਣ ਆਪਾਂ ਕੀ ਕਰਨਾ ਹੈਗਾ, ਇੱਥੋਂ ਇਹਨੂੰ ਚੁੱਕ ਕੇ ਇਸ ਤਰੀਕੇ ਨਾਲ ਪਾਉਣਾ, ਓਕੇ। ਇਸ ਤਰੀਕੇ ਨਾਲ ਇਹਨੂੰ ਜਿਹੜਾ ਆਪਣਾ ਬੈਕ ਵਾਲਾ ਵਲ ਹੈ ਉਹ ਤੁਸੀਂ ਇਹਦੇ ਨਾਲ ਹੀ ਪਾ ਲੈਣਾ ਹੈਗਾ। ਜਦੋਂ ਆਪਾਂ ਬੈਲਟ ਜੁਆਇੰਟ ਕਰਦੇ ਹਾਂ ਤੇ ਪਲੀਜ਼ ਤੁਸੀਂ ਨਾਲ ਹੀ ਪਾ ਲਓ। ਜਿਹੜੀਆਂ ਮੇਰੀਆਂ ਭੈਣਾਂ ਨਿਊ ਆ, ਆਹ ਦੇਖੋ, ਇੱਕ ਮਿੰਟ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੀ ਹੈ। ਲਓ ਜੀ, ਇਹ ਆਪਾਂ ਜਿਹੜੀਆਂ ਇਹ ਮੈਂ ਤਾਂ ਅੱਜ ਬਣਾਉਂਦੀ ਪਈ ਹੈਗੀ ਕਿ ਜਿਹੜੀਆਂ ਮੇਰੀਆਂ ਭੈਣਾਂ ਨਿਊ ਹੈ, ਨਿਊ ਸਟਿਚਿੰਗ ਕਰਦੀਆਂ, ਉਹਨਾਂ ਵਾਸਤੇ ਹੈਗਾ ਕਿ ਤੁਸੀਂ ਇਸ ਤਰੀਕੇ ਨਾਲ ਵਲ ਪਾ ਲਓ ਤੇ ਤੁਹਾਡੀ ਕੋਈ ਕਦੇ ਵੀ ਬੈਲਟ ਨਹੀਂ ਵਧੇਗੀ, ਨਾ ਹੀ ਕਦੇ ਸਲਵਾਰ ਦਾ ਕੱਪੜਾ ਵਧੇਗਾ। ਤੇ ਹੁਣ ਦੇਖੋ ਜੀ, ਹੁਣ ਦੇਖੋ ਤੁਸੀਂ, ਆਹ ਦੇਖੋ, ਆਪਣਾ ਜਿਹੜਾ ਵਲ ਸੀ ਉਹ ਆਪਣੇ ਆਪ ਹੀ ਪੈ ਗਿਆ ਹੈਗਾ ਤੇ ਇਹ ਵਾਲੇ ਆਪਣੇ ਫਰੰਟ ਦੇ ਵਲ ਹੈ, ਓਕੇ। ਇਹ ਫਰੰਟ ਦੇ ਵਲ ਹੈ, ਉਹ ਬੈਕ ਦੇ ਹੈ। ਫਰੰਟ ਦੀ ਸੀਨ ਵੀ ਬਿਲਕੁਲ ਸਿੱਧੀ ਆਈ ਹੈ ਤੇ ਬੈਕ ਦੀ ਵੀ ਸਿੱਧੀ ਆਈ ਹੈ। ਹੁਣ ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਨੂੰ ਜੁਆਇੰਟ ਕਰਾਂਗੇ। ਇਧਰਲੀ ਸਾਈਡ ਨੂੰ ਵੀ ਐਦਾਂ ਹੀ ਤੁਸੀਂ ਜੁਆਇਨ ਕਰ ਲੈਣਾ ਹੈਗਾ ਨਾਲ।
ਇਹ ਮੈਨੂੰ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਦੀ ਸਟਿਚਿੰਗ ਦੱਸੋ, ਸਟਿਚਿੰਗ ਦੱਸੋ ਸਟ੍ਰੇਟ ਸਲਵਾਰ ਦੀ, ਉਹਦੇ ਕਰਕੇ ਮੈਂ ਦੱਸਦੀ ਪਈ ਹੈਗੀ। ਸਟ੍ਰੇਟ ਸਲਵਾਰ ਦੀ ਜਿਹੜੀ ਸਟਿਚਿੰਗ ਹੈ ਬਹੁਤ ਈਜ਼ੀ ਵੀ ਹੈ ਤੇ ਬਾਕੀ ਡਿਫੀਕਲਟ ਵੀ ਹੈਗੀ, ਦੋਨੋਂ ਚੀਜ਼ਾਂ ਹੀ, ਆਪਾਂ ਈਜ਼ੀ ਵੀ ਨਹੀਂ ਇੰਨਾ ਕਹਿ ਸਕਦੇ ਇਹਨੂੰ। ਤੇ ਲਓ ਜੀ, ਇੱਧਰ ਵੀ ਆਪਾਂ ਸੇਮ ਉਸ ਤਰੀਕੇ ਨਾਲ ਹੀ ਉੱਥੋਂ ਤੱਕ ਜੁਆਇੰਟ ਕਰਕੇ ਲੈ ਜਾਣਾ ਹੈਗਾ। ਇਸ ਤਰੀਕੇ ਨਾਲ ਇਹਨੂੰ ਜੋੜਦੇ ਜਾਣਾ। ਜਦੋਂ ਐਂਡ ਤੇ ਪਹੁੰਚ ਜਾਏਗਾ ਤੇ ਆਪਣੇ ਆਪ ਜਿਹੜਾ ਫੈਬਰਿਕ ਆ ਉਹ ਤੁਹਾਡਾ ਵੱਧ ਜਾਏਗਾ ਤੇ ਆਪਣੇ ਆਪ ਹੀ ਉੱਥੇ ਵਲ ਬਣ ਜਾਏਗਾ ਜਿੱਥੇ ਤੱਕ ਆਪਾਂ ਨੂੰ ਵਲ ਬੈਕ ਵਾਲਾ ਚਾਹੀਦਾ ਹੁੰਦਾ। ਓਕੇ, ਲਓ ਜੀ, ਆਹ ਦੇਖੋ ਜੀ, ਹੁਣ ਆਪਣਾ ਜਿਹੜਾ ਬੈਕ ਵਾਲਾ ਵਲ ਆ ਉਹ ਆਪਣੇ ਆਪ ਹੀ ਕੱਪੜਾ ਵੱਧ ਗਿਆ ਹੈਗਾ, ਕਿਉਂਕਿ ਆਪਣੀ ਜਿਹੜੀ ਬੈਲਟ ਹੈਗੀ ਉਹਦੇ ਤੋਂ ਐਕਸਟਰਾ ਆਪਣੇ ਆਪ ਹੀ ਇਹਨੇ ਵੱਧ ਗਿਆ। ਤੇ ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਨੂੰ ਬਰਾਬਰ ਕਰਕੇ ਬੈਲਟ ਦੇ ਜਿੱਥੋਂ ਤੱਕ ਇਹ ਵਲ ਆਉਂਦਾ ਹੈਗਾ ਉੱਥੋਂ ਤੱਕ ਆਪਾਂ ਇਹਨੂੰ ਪਾ ਲਾਂਗੇ ਤੇ ਜਮਾਂ ਬਿਲਕੁਲ ਦੋਨੋਂ ਵਲ ਜਿਹੜੇ ਹੈਗੇ ਸਹੀ ਪ੍ਰੋਪਰ ਆਉਣਗੇ। ਤੁਸੀਂ ਟੈਨਸ਼ਨ ਨਹੀਂ ਲੈਣੀ ਕਿ ਇੱਕ ਵੱਧ ਜਾਏਗਾ, ਇੱਕ ਘੱਟ ਜਾਏਗਾ, ਇਹ ਕਦੇ ਨਹੀਂ ਹੁੰਦਾ, ਕਿਉਂਕਿ ਜਿਹੜਾ ਆਪਣਾ ਫਰੰਟ ਵਾਲੇ ਵਲ ਆ ਉਹ ਜਦੋਂ ਆਪਣੇ ਸੇਮ ਆਏ ਆ 6.5 6 ਇੰਚ ਦੇ ਵਿੱਚ ਵਿੱਚ ਆਪਾਂ 8-8 ਵਲ ਪਾਏ ਹੋਏ ਆ, ਤਾਂ ਇਹ ਵੀ ਤੁਹਾਡੇ ਬਿਲਕੁਲ ਸੇਮ ਹੀ ਆਉਣਗੇ। ਓਕੇ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿ ਵਲ ਵੱਧ ਜਾਏਗਾ ਜਾਂ ਘੱਟ ਜਾਏਗਾ ਜਾਂ ਕੁਝ ਵੀ ਹੋਵੇਗਾ, ਬਿਲਕੁਲ ਪ੍ਰੋਪਰ ਆਏਗਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਜੁਆਇੰਟ ਕਰ ਲੈਣੀ ਹੈ ਸਾਰੀ ਬਾਟਮ। ਤੇ ਹੁਣ ਇਹਨੂੰ ਆਪਾਂ ਕਰਾਂਗੇ ਡਬਲ, ਸੀਨ ਨੂੰ ਜਿਹੜਾ ਹੈਗਾ ਡਬਲ ਕਰ ਲਾਂਗੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿੱਦਾਂ ਰੈਡੀ ਹੋਈ ਆਪਣੀ ਬਾਟਮ। ਓਕੇ, ਮੈਂ ਅੱਜ ਇਹ ਸਪੈਸ਼ਲੀ ਵੀਡੀਓ ਤੁਹਾਡੇ ਲਈ ਬਣਾਉਣ ਲੱਗੀ ਆ। ਬਾਕੀ ਆਪਣੀਆਂ ਆਨਲਾਈਨ ਕਲਾਸਾਂ ਆਪਾਂ ਸਟਾਰਟ ਕਰ ਰਹੇ ਹਾਂ ਜਲਦੀ, ਤੇ ਪਲੀਜ਼ ਜਿਹੜੇ ਆਪਣੇ ਫਰੀਦਕੋਟ ਏਰੀਏ ਤੋਂ ਨੇੜੇ ਬਿਲੋਂਗ ਕਰਦੇ ਆ, ਲਾਗੇ ਰਹਿੰਦੇ ਨੇ, ਉਹਨਾਂ ਨੂੰ ਇਹ ਮੇਰੀ ਰਿਕੁਐਸਟ ਹੈ ਕਿ ਜੇਕਰ ਤੁਸੀਂ ਇੱਥੇ ਵਿਜ਼ਿਟ ਕਰਕੇ ਸਾਡੇ ਕੋਲੇ ਸਿੱਖਣਾ ਹੈ ਤੇ ਆਪਣੀ ਬੁਕਿੰਗ ਜਿਹੜੀ ਹੈ ਸੀਟਾਂ ਦੀ ਸ਼ੁਰੂ ਹੋ ਚੁੱਕੀ ਹੈ, ਤੁਸੀਂ ਐਡਮਿਸ਼ਨ ਕਰਵਾ ਸਕਦੇ ਹੋਗੇ। ਉਹ ਕੋਈ ਚੱਕਰ ਨਹੀਂ, ਤੁਸੀਂ ਆਨਲਾਈਨ ਵੀ ਐਡਮਿਸ਼ਨ ਕਰਵਾ ਸਕਦੇ ਹੋ ਮੇਰੇ ਕੋਲੇ। ਤੇ ਪਲੀਜ਼ WhatsApp ਤੇ ਮੈਨੂੰ ਮੈਸੇਜ ਕਰਕੇ ਤੁਸੀਂ ਆਪਣੀ ਐਡਮਿਸ਼ਨ ਫੀਸ ਕਲੀਅਰ ਕਰ ਸਕਦੇ ਹੋ ਮੇਰੇ ਕੋਲੋਂ। ਤੇ ਬਾਕੀ ਆਪਾਂ ਜਲਦੀ ਜਲਦੀ ਬੈਚ ਸ਼ੁਰੂ ਕਰ ਰਹੇ ਹੈਗੇ ਸਟਿਚਿੰਗ ਦਾ ਤੇ ਸਿਲਾਈ ਦਾ। ਲਓ ਜੀ, ਜਿਹਨੇ ਵੀ ਭੈਣਾਂ ਨੇ ਸਟਿਚਿੰਗ ਸਿੱਖਣੀ ਹੈਗੀ ਤੇ ਪਲੀਜ਼ ਮੇਰੇ ਕੋਲੇ ਆ ਕੇ ਸਿੱਖ ਸਕਦੇ ਹੋ ਤੁਸੀਂ। ਲਓ ਜੀ, ਦੇਖੋ, ਬਿਲਕੁਲ ਸਾਡੇ ਜਿਹੜੇ ਵਾਲ ਆ ਉਹ ਪ੍ਰੋਪਰ ਆਏ ਨੇ। ਦੇਖੋ ਜੀ, ਇਹ ਆਪਣੀ ਸਟ੍ਰੇਟ ਬਾਟਮ ਤੁਸੀਂ ਦੇਖ ਸਕਦੇ ਹੋ, ਜਿਹੜੇ ਵਾਲ ਆ ਆਪਣੇ ਜਮਾਂ ਇੱਕੋ ਜਿਹੇ ਵਾਲ ਪਏ ਹੋਏ ਹੈਗੇ ਤੇ ਇੱਕੋ ਜਿਹੇ ਇੰਚ 'ਚ ਬਣੇ ਹੋਏ ਆ। ਜਿੰਨੇ ਇੰਚ 'ਚ ਇਹ ਵਾਲੇ ਵਾਲ ਪਏ ਹੋਏ ਆ, ਉਨੇ ਇੱਧਰ ਪਏ ਹੋਏ ਹੈਗੇ। ਬਹੁਤ ਸੋਹਣੀ ਬਾਟਮ ਰੈਡੀ ਹੋਈ ਹੈਗੀ ਬਣ ਕੇ। ਤੇ ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਤੇ ਪਲੀਜ਼ ਮੇਰੇ ਦੂਜੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਮਿਸਟਰ ਐਂਡ ਮਿਸਿਸ Virk04। ਤੇ ਓਕੇ ਜੀ, thank you.